ਉਹ ਪੈਲਸ ਕਰ ਲੈ, ਘਰੇ ਟੈਂਟ ਨਹੀਂ ਲੱਗਣਾ ਚਾਹੀਦਾ। ਨਾਲੇ ਤਾਂ ਆਪ ਕਰਜ਼ੇ ਥੱਲੇ ਆਇਆ ਤੇ ਨਾਲੇ ਸਾਨੂੰ ਡਬੋਤਾ।
ਤੇ ਤੁਹਾਡੇ ਚਾਰ ਕਿੱਲੇ ਨੇ, ਤੁਹਾਨੂੰ ਚਾਰ ਕਰੋੜ ਰੁਪਇਆ ਮਿਲੂਗਾ, ਚਾਰ ਕਰੋੜ ਰੁਪਇਆ।
ਠੀਕ ਹੈ। ਹੂੰ।
ਬਾਪੂ, ਕਿਹੋ ਜਿਹੀਆਂ ਗੱਲਾਂ ਕਰਦਾ? ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ। ਆਪਣੇ ਦਾਦੇ ਪੜਦਾਦਿਆਂ ਨੇ ਇਸ ਜ਼ਮੀਨ 'ਚ ਉਮਰਾਂ ਲੰਘਾਈਆਂ ਨੇ।
ਉਹ ਕਿਉਂ ਤੁਹਾਡੀ ਅਕਲ ਤੇ ਪਰਦਾ ਪੈ ਗਿਆ? ਜ਼ਮੀਨ ਜੱਟ ਦੀ ਮਾਂ ਹੁੰਦੀ ਹੈ, ਤੁਸੀਂ ਆਪਦੀ ਮਾਂ ਦਾ ਹੀ ਸੌਦਾ ਕਰੀ ਜਾਂਦੇ ਹੋ।
ਹੈਂ ਜੀ, ਸੁਣਦੇ ਨਹੀਂ?
ਹਾਂ ਜੱਸੀ।
ਆ ਦੇਖਿਓ ਮਾੜਾ ਜਿਹਾ, ਮੈਂ ਨਾ ਹਾਰ ਦੇਖਿਆ ਸੀਗਾ।
ਹੂੰ।
ਹੁਣ ਤਾਂ ਆਪਣੇ ਵਿਆਹ ਨੂੰ ਵੀ ਛੇ ਮਹੀਨੇ ਹੋ ਗਏ, ਹੁਣ ਤਾਂ ਦਵਾ ਦਿਓ।
ਹਜੇ ਛੇ ਮਹੀਨੇ ਹੋਏ ਨੇ ਜੱਸੀ ਵਿਆਹ ਨੂੰ, ਹਨਾ, ਤੇ ਆਪਣੇ ਸਿਰ ਇੰਨਾ ਕਰਜ਼ਾ ਹੈਗਾ ਤੇ ਪਹਿਲਾਂ ਕਰਜ਼ਾ ਕੁਰਜ਼ਾ ਲਾ ਲਈਏ, ਫੇਰ ਤੇਰੇ ਸ਼ੌਂਕ ਮੈਂ ਪੂਰੇ ਕਰੂੰਗਾ।
ਹੂੰ। ਹੁਣ ਤੂੰ ਕਰਜ਼ੇ ਦੀਆਂ ਗੱਲਾਂ ਕਰਦਾ ਨਾ, ਉਦੋਂ ਤਾਂ ਮੈਨੂੰ ਕਹਿੰਦਾ ਸੀ ਆਹ ਪੈਲਸ ਕਰ ਲੈ, ਉਹ ਪੈਲਸ ਕਰ ਲੈ, ਘਰੇ ਟੈਂਟ ਨਹੀਂ ਲੱਗਣਾ ਚਾਹੀਦਾ। ਨਾਲੇ ਤਾਂ ਆਪ ਕਰਜ਼ੇ ਥੱਲੇ ਆਇਆ ਤੇ ਨਾਲੇ ਸਾਨੂੰ ਡਬੋਤਾ।
ਉਹ ਫਿਰ ਜੱਸੀ ਰਿਸ਼ਤੇਦਾਰ ਵੀ ਨਹੀਂ ਸੀ ਨਾ ਮੰਨਦੇ, ਉਹ ਕਹਿੰਦੇ ਸੀ ਵੀ ਅਸੀਂ ਪੈਲਸ 'ਚ ਵਿਆਹ ਕਰੋ ਫੇਰ ਆਵਾਂਗੇ। ਹੁਣ ਉਹਨਾਂ ਦਾ ਮੂੰਹ ਵੀ ਰੱਖਣਾ ਪੈਂਦਾ ਹੈਗਾ।
ਨਾ ਰਿਸ਼ਤੇਦਾਰ ਤਾਂ ਖਾ ਖਾ ਕੇ ਨਿਕਲ ਗਏ ਨਾ, ਹੁਣ ਰਿਸ਼ਤੇਦਾਰ ਤਰਨਗੇ ਕਰਜ਼ਾ ਇੱਥੇ ਆ ਕੇ ਆਪਣਾ।
ਹੂੰ। ਹੁਣ ਉਹੀ ਤਾਂ ਗੱਲ ਆ, ਹੁਣ ਫਸਿਆ ਆਪਾਂ ਪਏ ਆ। ਹੁਣ ਉਧਰੋਂ ਦੇਣ ਲੈਣ ਵਾਲੇ ਤੰਗ ਕਰਦੇ ਨੇ।
ਫਸੇ। ਨਾ ਉਹ ਤਾਂ ਕਰਨਗੇ ਹੀ, ਉਦੋਂ ਤੇਰੀ ਅੜੀ ਸੀਗੀ, ਮੈਂ ਤਾਂ ਕਿਹਾ ਹੀ ਸੀ ਵੀ ਸਾਦਾ ਵਿਆਹ ਕਰ ਲੈ, ਤੂੰ ਹੀ ਨਹੀਂ ਹਟਿਆ ਉਦੋਂ।
ਉਹ ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਜੱਸੀ ਦਾ ਵੀ ਸ਼ੌਂਕ ਪੂਰਾ ਹੋ ਜਾਊਗਾ, ਉਹਦਾ ਵੀ ਵਿਚਾਰੀ ਦਾ ਮਨ ਕਰਦਾ ਵੀ ਮੈਂ ਪੈਲਸ 'ਚ ਵਿਆਹ ਕਰਾਵਾਂ। ਮੈਂ ਤਾਂ ਥੋੜਾ ਜਿਹਾ ਉਹ ਹੋ ਗਿਆ, ਨਹੀਂ ਤਾਂ ਮੈਂ ਤਾਂ ਬਾਪੂ ਨੂੰ ਕਹਿ ਦਿੰਦਾ ਵੀ ਬਾਪੂ ਆਪਾਂ ਚੱਲ ਘਰੇ ਹੀ ਕਰ ਲੈਂਦੇ ਹਾਂ ਵਿਆਹ, ਵੀ ਦੋਨਾਂ ਧਿਰਾਂ ਨੂੰ।
ਕਾਹਦੇ, ਤੂੰ ਤਾਂ ਮੇਰੇ ਸ਼ੌਂਕ ਪੂਰੇ ਕੀਤੇ, ਤੂੰ ਤਾਂ ਮੇਰੇ ਸਾਰੇ ਸ਼ੌਂਕ ਹੀ ਡੁਬੋ ਕੇ ਰੱਖਤੇ। ਚੱਲ ਪਰੇ, ਕਿਸੇ ਕੰਮ ਦਾ ਬੰਦਾ ਨਹੀਂ ਹੈਗਾ ਇਹ ਤਾਂ।
ਆ ਬਾਹਰਲੀਆਂ ਕਬੀਲਦਾਰੀਆਂ ਵੀ ਨਹੀਂ ਟਿਕਣ ਦਿੰਦੀਆਂ, ਖਾ ਲੈਂਦੇ ਨੇ ਬਾਹਰਲੇ ਕੰਮ ਵੀ। ਦੁਪਹਿਰਾ ਹੋ ਗਿਆ, ਰੋਟੀ ਲੈ ਕੇ ਜਾਣੀ ਆ ਦੀਪ ਨੂੰ, ਤੇ ਨਾਲੇ ਮੈਂ ਦੋ ਰੋਟੀਆਂ ਖਾ ਕੇ ਤੇ ਉਹਦੀਆਂ ਦੋ ਰੋਟੀਆਂ ਲੈ ਕੇ ਜਾਵਾਂ। ਚਲੋ ਕਹਿੰਦੇ ਆ ਭਾਈ ਜੱਸੀ।
ਹਾਂਜੀ ਬਾਪੂ ਜੀ, ਆ ਗਏ ਤੁਸੀਂ?
ਹਾਂ ਭਾਈ, ਰੋਟੀ ਬਣ ਗਈ?
ਹਾਂ ਬਾਪੂ ਜੀ, ਮੈਂ ਲਿਆਨੀ ਹੈ ਪਾ ਕੇ।
ਨਾਲੇ ਤਾਂ ਦੋ ਰੋਟੀਆਂ ਭਾਈ ਮੈਨੂੰ ਲਿਆ ਦੇ, ਨਾਲੇ ਦੀਪ ਨੂੰ ਵੀ ਰੋਟੀ ਪਾ ਦੇ, ਬੰਨ ਦੇ, ਉਹਨੂੰ ਲੈ ਕੇ ਜਾਣੇ ਆ। ਟਾਈਮ ਬਹੁਤ ਹੋ ਗਿਆ, ਅੱਗੇ ਹੀ ਮੈਨੂੰ ਬਾਹਲਾ ਕਬੇਲਾ ਹੋ ਗਿਆ।
ਠੀਕ ਹੈ ਬਾਪੂ ਜੀ, ਮੈਂ ਲਿਆਨੀ ਰੋਟੀ ਪਾ ਕੇ।
ਹਾਂ, ਰੋਟੀ ਬੰਨ ਦਿਓ ਉਹਦੀ।
ਠੀਕ ਹੈ।
ਹੋਇਆ ਉਡੀਕਦਾ ਹੋਊਗਾ ਵਿਚਾਰਾ, ਉਹਦਾ ਬਾਹਲਾ ਹੀ ਮੋਹ ਕਰਦਾ ਜ਼ਮੀਨ ਨਾਲ, ਇੰਨਾ ਮੋਹ ਕਰਦਾ ਗੱਲ ਹੀ ਛੱਡ ਦੇ, ਬਸ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਉੱਥੇ।
ਸਤਿ ਸ਼੍ਰੀ ਅਕਾਲ।
ਚੱਲ ਕੋਈ ਨੀ, ਲੈ ਕੇ ਜਾਣਾ ਰੋਟੀ।
ਚਲੋ ਰੋਟੀ ਤਾਂ ਬਸ ਪੈ ਗਈ।
ਵਾਹਿਗੁਰੂ।
ਆ ਲਓ ਬਾਪੂ ਜੀ, ਮੈਂ ਦੀਪ ਦੀ ਰੋਟੀ ਵੀ ਬੰਨਤੀ।
ਆ ਕੋਈ ਨੀ ਭਾਈ, ਰੱਖ ਦੋ,
ਚਲੋ ਠੀਕ ਹੈ, ਮੈਂ ਕੰਮ ਕੁਮ ਕਰ ਲਾਂ ਹੁਣ।
ਕਰ ਲੋ। ਚਲੋ।
ਲੈ ਰੋਟੀ ਤਾਂ ਰੱਖਤੀ, ਦੀਪ ਪਤਾ ਨਹੀਂ ਕਿੱਥੇ ਹੋਊਗਾ। ਦੀਪ
ਹਾਂਜੀ ਬਾਪੂ ਜੀ।
ਤਾਂ ਯਾਰ ਰੋਟੀ ਖਾ ਲਾ।
ਆ ਗਿਆ ਬਾਪੂ ਜੀ, ਆ ਗਿਆ, ਆ ਗਿਆ।
ਆ ਜਾ, ਪਹਿਲਾਂ ਹੀ ਲੇਟ ਹੋ ਗਿਆ ਮੈਂ ਬਹੁਤ।
ਆ ਗਿਆ ਬਾਪੂ ਜੀ, ਆ ਗਿਆ।
ਆ ਜਾ ਆ ਜਾ ਦੀਪ, ਬਹਿ ਜਾ।
ਆ ਗਿਆ ਜੀ।
ਫਸਲ ਤਾਂ ਸੁੱਖ ਨਾਲ ਵਧੀਆ ਖੜੀ ਆ।
ਹਾਂਜੀ, ਪੂਰੀਆਂ ਲਹਿਰਾਂ ਵਹਿਰਾਂ ਨੇ ਜੀ।
ਹਾਂ, ਉਹ ਮੈਂ ਤਾਂ ਬਹੁਤ ਸਦੇਹਾ ਆ ਜਾਂਦਾ, ਉਹ ਤੇਰੇ ਚਾਚੇ ਕਿਆਂ ਨੇ ਫੋਨ ਮਾਰਤਾ ਮੈਨੂੰ, ਉਹਦੇ ਉਧਰ ਜਾਣਾ ਪੈ ਗਿਆ, ਕਲੇਸ਼ ਜਿਹਾ ਸੀਗਾ ਥੋੜਾ ਜਿਹਾ, ਉਹਦੇ ਕਰਕੇ ਲੇਟ ਹੋ ਗਿਆ।
ਹਾਂਜੀ। ਉਹ ਕੋਈ ਨਹੀਂ ਬਾਪੂ ਜੀ, ਰੋਟੀ ਦਾ ਕੀ ਹੈ, ਰੋਟੀ ਲੇਟ ਫੇਟ ਹੋਈ ਜਾਂਦਾ ਜੀ।
ਹੋਰ ਚੱਲ ਕੋਈ ਨੀ, ਰੋਟੀ ਖਾ ਲੈ, ਉਹ ਤੇ ਮੋਟਰ ਅੰਦਰ ਰੱਖੀ ਪਈ ਆ। ਚੰਗਾ।
ਹਾਂਜੀ, ਖਾ ਲੈ।
ਹਾਂ, ਦੇਖ ਲੈ ਪੁੱਤ ਮੇਰਾ ਕਿੰਨਾ ਕਮਾਊ ਹੈ, ਇੰਨਾ ਮਿਹਨਤੀ ਹੈ, ਜ਼ਮੀਨ ਤੋਂ ਜਮਾਂ ਨਿਕਲਦਾ ਹੀ ਨਹੀਂਗਾ, ਵੀ ਅੰਦਰ ਹੀ ਵੜਿਆ ਰਹਿੰਦਾ ਜ਼ਮੀਨ ਦੇ ਬਸ। ਇਹ ਫਸਲ ਬਸ ਜਵਾਕਾਂ ਵਾਂਗੂ ਪਾਲਦਾ ਹੁੰਦਾ ਇਹ। ਉਹ ਦੀਪ।
ਹਾਂਜੀ ਬਾਪੂ ਜੀ।
ਘਰੇ ਵੀ ਗੇੜਾ ਮਾਰ ਲਿਆ ਕਰ। ਕਿਉਂ ਤੇਰਾ ਘਰ ਨਾਲ ਮੋਹ ਟੁੱਟ ਗਿਆ?
ਉਹ ਕੋ ਉਹ ਕੋਈ ਨਹੀਂ ਬਾਪੂ ਜੀ, ਘਰੇ ਕੀ ਰੱਖਿਆ।
ਜ਼ਮੀਨ 'ਚ ਹੀ। ਹਾਂ, ਜ਼ਮੀਨ 'ਚ ਹੀ ਰਹਿਣਾ ਸਾਰਾ ਦਿਨ। ਦੇਖ ਲੈ ਮੇਰਾ ਪੁੱਤ ਬਾਹਲਾ ਮਿਹਨਤੀ ਹੈ। ਆ ਜ਼ਮੀਨ ਦੇਖ ਲੈ, ਫਸਲ ਲਹਿਰਾਂ ਬਹਿਰਾਂ ਹੋਈਆਂ ਪਈਆਂ ਨੇ, ਬਾਹਲੀ ਮਿਹਨਤ ਕਰਦਾ। ਅੱਜ ਕੱਲ੍ਹ ਦੇ ਨਹੀਂ ਇਹੋ ਜਿਹੀ ਉਮਰ ਦੇ ਮੁੰਡੇ, ਕੋਈ ਕਹਿੰਦਾ ਮੈਂ ਨਾ ਨੌਕਰੀ ਕਰਨੀ ਆ, ਕੋਈ ਕਹਿੰਦਾ ਮੈਂ ਫੈਕਟਰੀ ਲਾਉਣੀ ਆ, ਕੋਈ ਕਹਿੰਦਾ ਮੈਂ ਬਾਹਰ ਜਾਣਾ ਹੈ, ਪਰ ਇਹਦਾ ਤਾਂ ਜ਼ਮੀਨ ਨਾਲ ਹੀ ਮੋਹ ਹੈ, ਬਾਹਲੀ ਮਿਹਨਤ ਕਰਦਾ, ਕਿਤੇ ਨਜ਼ਰ ਨਾ ਲੱਗ ਜੇ।
ਚੱਲ ਬਾਈ ਜੀ, ਠੀਕ ਹੋ?
ਹੋਰ ਬਾਈ ਠੀਕ ਹੈ?
ਵਧੀਆ ਜੀ।
ਹਾਂ ਠੀਕ ਹੈ।
ਹੋਰ ਜਾਂ ਗੱਜਣ ਸਿੰਘ ਹੈਗਾ ਨਹੀਂ?
ਹਾਂਜੀ ਹਾਂ ਵੀਰੇ ਇਹੀ ਹੈ।
ਤੇ ਆਪਣੇ ਜਿਹੜੇ ਚਾਰ ਕਿੱਲੇ ਨਿਆਈ ਵਾਲੇ ਨੇ, ਉਹ ਆਪਣੀ ਨੇਗੇ?
ਹਾਂ ਬਾਈ ਆਪਣੀ ਨੇ।
ਆਪਾਂ ਉਹ ਵੀ ਇਸ ਤੇ ਗੱਲ ਕਰਨੀ ਹੈਗੀ।
ਚਲ ਆ ਜਾ, ਬਹਿ ਕੇ ਫਿਰ ਗੱਲ ਕਰ।
ਚਲੋ ਜੀ।
ਬਹਿ ਬਾਈ।
ਤੇ ਬਾਪੂ ਘਰੇ ਨੇ ਤੁਹਾਡੇ?
ਹਾਂ ਬਾਈ ਬਾਪੂ ਘਰੇ।
ਮਾਰ ਲਓ ਹਾਜ਼ਰ, ਉਹਨਾਂ ਨਾਲ ਕਰਨੀ ਹੈ ਗੱਲ।
ਬਾਪੂ।
ਹਾਂ ਗੱਗੇ।
ਹਾਂ ਬਾਪੂ, ਬਾਪੂ ਕੰਪਨੀ ਵਾਲੇ ਆਏ ਨੇ, ਮਾੜੀ ਕਰ ਲੈ ਗੱਲ।
ਕੋਈ ਨਹੀਂ, ਕਰ ਦੇ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ?
ਠੀਕ ਹੋ?
ਹਾਂਜੀ, ਬੈਠੋ ਜੀ।
ਬੈਠੋ। ਹਾਂਜੀ।
ਹੋਰ ਬਾਈ ਗੱਜਣ ਸਿੰਘ, ਠੀਕ ਹੋ?
ਹਾਂ ਠੀਕ ਹੋ।
ਆਪਾਂ ਬਾਈ ਉਧਰ ਜਿਹੜੀ ਆਪਣੀ ਜ਼ਮੀਨ ਨਹੀਂ ਪਈ ਚਾਰ ਕਿੱਲੇ ਨਹੀਂ ਵਾਲੇ ਖੇਤ, ਉਹ ਆਪਾਂ ਰਿਕਵਾਇਰ ਕਰਨੀ ਹੈਗੀ।
ਹਾਂ ਹਾਂ ਹਾਂ। ਵੈਰ ਕੀ ਹੁੰਦੀ ਹੈ ਬਈ?
ਰਿਕਵਾਇਰ ਬਾਈ ਮਤਲਬ ਉਹ ਸਾਡੀ ਕੰਪਨੀ ਨੇ ਖਰੀਦਣੀ ਆ ਉਹ ਜ਼ਮੀਨ।
ਅੱਛਾ।
ਤੇ ਮਤਲਬ ਕਿ ਤੁਹਾਡੇ ਕਿੱਲੇ ਦੀ ਵੀਹ ਲੱਖ ਰੁਪਏ ਇੱਕ ਦੀ ਕੀਮਤ ਆ ਗਈ। ਤੇ ਤੁਹਾਡੇ ਚਾਰ ਕਿੱਲੇ ਨੇ, ਤੁਹਾਨੂੰ ਚਾਰ ਕਰੋੜ ਰੁਪਏ ਮਿਲੂਗਾ, ਚਾਰ ਕਰੋੜ ਰੁਪਇਆ।
ਠੀਕ ਹੈ। ਹੂੰ।
ਚਾਰ ਕਰੋੜ। ਬਾਪੂ ਇਹ ਤਾਂ ਗੱਲ ਵਧੀਆ ਯਾਰ, ਹੈ ਚਾਰ ਕਿੱਲਿਆਂ ਦੇ ਅੱਠ ਕਿੱਲੇ ਬਣਨਗੇ ਆਪਣੇ ਕੋਲ, ਨਾਲੇ ਸਾਰਾ ਕਰਜ਼ਾ ਲਹੂ ਆਪਣਾ।
ਉਹ ਇੱਕ ਗੱਲ ਸੁਣ ਪੁੱਤ, ਉਹ ਤਾਂ ਮੈਨੂੰ ਵੀ ਪਤਾ ਪੁੱਤ ਵੀ ਚਾਰ ਕਰੋੜ ਦੀ ਗੱਲ ਕਰਦੇ ਹੋ ਤੁਸੀਂ, ਪਰ ਮੈਂ ਜੱਦੀ ਪੁਸ਼ਤੀ ਜ਼ਮੀਨ ਕਿਵੇਂ ਵੇਚ ਦਿਆਂ? ਦਾਦੇ ਪੜਦਾਦਿਆਂ ਦੀ ਬਣਾਈ ਹੋਈ ਹੈ।
ਮੈਂ ਇਹ ਕਹਿੰਦਾ ਸੀ ਵੀ ਤੁਸੀਂ ਕੱਲ੍ਹ ਤੇ ਕਿਰਾਇਆ ਕਰ ਲਓ ਆਪਦੀ, ਤੇ ਫਿਰ ਕੱਲ ਨੂੰ ਆਜੂ ਪਟਵਾਰੀ ਬੁਲਾ ਲਾਂਗੇ ਆਪਾਂ ਕਚਹਿਰੀਆਂ 'ਚ ਕੱਲ ਨੂੰ, ਤੇ ਅਹ, ਅੱਧੇ ਪੈਸੇ ਨਾਲ ਦੀ ਨਾਲ ਪਾ ਲਾਂਗੇ, ਤੇ ਬਾਕੀ ਤੁਹਾਨੂੰ ਕੱਲ ਤੱਕ ਕਿਰਾਇਆ ਕਰਕੇ ਦੱਸ ਦਿਓ ਸਾਨੂੰ।
ਅੱਛਾ।
ਕੋਈ ਗੱਲ ਨਹੀਂ ਜੀ, ਦੱਸ ਦਿਆਂਗੇ ਤੁਹਾਨੂੰ ਰਾਏ ਕਰਕੇ।
ਹੈ ਜੀ। ਹਾਂ, ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਗੱਗਿਆ, ਮੇਰੀ ਗੱਲ ਸੁਣ, ਤੂੰ ਨਾ ਇਹਨਾਂ ਚੱਕਰਾਂ 'ਚ ਪੈ, ਜ਼ਮੀਨ ਨਾ ਵੇਚੋ ਪੁੱਤ, ਨਾ ਵੇਚੋ ਤੁਸੀਂ।
ਉਹ ਬਾਪੂ, ਗੱਲ ਉਹਦੀ ਵੀ ਵਧੀਆ, ਦੁੱਗਣੀ ਬਣ ਜੂ ਦੁੱਗਣੀ। ਕਿਉਂ ਤੇਰੇ ਖਾਨੇ 'ਚ ਨਹੀਂ ਗੱਲ ਪੈਂਦੀ? ਦੁੱਗਣੀ ਬਣ ਜੂ ਦੁੱਗਣੀ, ਰੁਪਈਆ ਬਹੁਤ ਆਊ ਆਪਣੇ ਕੋਲ।
ਉਹ ਮੈਥੋਂ ਤਾਂ ਤੂੰ ਹਾਂ ਕਹਾ ਲੇਗਾ, ਮੈਂ ਤਾਂ ਕਹਿ ਵੀ ਦਊਂਗਾ ਕੋਈ ਨਹੀਂ ਭਾਈ, ਸਾਰਾ ਕੁਝ ਦੇਖਣਾ ਪੈਂਦਾ, ਪਰ ਉਹ ਛੋਟੇ ਨੇ ਨਹੀਂ ਨਾ ਮੰਨਣਾ ਦੀਪ ਨੇ, ਉਹ ਬਹੁਤ ਮੋਹ ਕਰਦਾ ਜ਼ਮੀਨ ਨੂੰ, ਉਹ ਜ਼ਮੀਨ ਨਾਲ ਜੁੜਿਆ ਹੋਇਆ ਬੰਦਾ ਹੈ ਉਹ।
ਉਹ ਬਾਪੂ, ਉਹਨੂੰ ਇੱਕ ਵਾਰੀ ਤੂੰ ਪੁੱਛਣਾ ਪੁੱਛ ਲੈ ਯਾਰ, ਹਨਾ? ਤੇ ਜੇ ਤਾਂ ਮੰਨਦਾ ਤਾਂ ਉਹ ਠੀਕ ਹੈ, ਨਹੀਂ ਫਿਰ ਮੈਂ ਤਾਂ ਤੈਨੂੰ ਪਤਾ ਹੀ ਹੈ ਫਿਰ ਆਪਣਾ ਤਾਂ, ਫਿਰ ਮੈਂ ਤਾਂ ਆਪਦਾ ਇੱਕ ਪਾਸਾ ਕਰੂੰਗਾ ਹੀ।
ਚੱਲ ਕੋਈ ਨਹੀਂ, ਮੈਂ ਜਾਨਾ ਉਹਦੇ ਨਾਲ ਕਰਦਾ ਰਾਏ, ਮੈਨੂੰ ਪਤਾ ਹੈ ਉਹਨੇ ਮੰਨਣਾ ਤਾਂ ਹੈ ਨਹੀਂ, ਪਰ ਤੁਹਾਡੇ ਕਹੇ ਤੋਂ ਇੱਕ ਵਾਰੀ ਮੈਂ ਜਾਇਆ ਆਉਣਾ ਉਹਦੇ ਕੋਲ ਖੇਤ ਜਾ ਕੇ, ਉਹਦੇ ਨਾਲ ਰਾਏ ਕਰਦਾ ਮੈਂ ਜਾ ਕੇ, ਠੀਕ ਹੈ?
ਜੇ ਕਰ ਲੈ ਬਾਪੂ।
ਹਾਂ।
ਚਾਰ ਕਰੋੜ ਜੀ, ਚਾਰ ਕਰੋੜ, ਆਪਣੇ ਤਾਂ ਭਾਗ ਹੀ ਖੁੱਲ ਗਏ, ਆਪਣੀ ਤਾਂ ਲੋਟਰੀ ਲੱਗ ਗਈ।
ਲੋਟ ਲਾ, ਉਹ ਛੋਟੇ ਨੂੰ ਮੰਨ ਜਾਣ ਦੇ ਮਾੜਾ ਜਿਹਾ, ਉਹਨੂੰ ਦੇਖਦੇ ਹਾਂ ਕੀ ਕਹਿੰਦਾ ਉਹ, ਨਹੀਂ ਫਿਰ ਆਪਾਂ ਪਤਾ ਹੀ ਆ।
ਉਹ ਮੰਨੇ ਜਾਂ ਨਾ ਮੰਨੇ, ਆਪਾਂ ਤਾਂ ਆਪਦਾ ਹਿੱਸਾ ਲੈ ਕੇ ਵੇਚ ਦਈਏ, ਇੱਥੇ ਤਾਂ ਇਹੀ ਹਾਲ ਰਹਿਣਾ ਹੈਗਾ।
ਦੀਪ।
ਹਾਂਜੀ।
ਪੁੱਤ, ਮੈਂ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਗੱਲ ਕਿੱਥੋਂ ਤੋਰਾਂ। ਇੱਥੇ ਨਾ ਇੱਕ ਕੰਪਨੀ ਆਈ ਹੈ।
ਹਾਂਜੀ।
ਆਪਣੇ ਆ ਚਾਰ ਸੌ ਕਿੱਲਾ ਜ਼ਮੀਨ ਦਾ ਉਹਨਾਂ ਨੇ ਖਰੀਦ ਲਿਆ, ਆਪਣੀ ਚਾਰ ਕਿੱਲੇ ਜ਼ਮੀਨ ਵੀ ਵਿੱਚ ਆਉਂਦੀ ਹੈ।
ਠੀਕ ਹੈ ਜੀ। ਕੀ ਗੱਲ ਹੋ ਗਈ ਬਾਪੂ ਜੀ? ਸਾਫ਼-ਸਾਫ਼ ਦੱਸੋ ਨਾ, ਬੁਝਾਰਤਾਂ ਹੀ ਪਾਈ ਜਾਂਦੇ ਹੋਗੇ।
ਬਾਜ਼ਾਰ ਤਾਂ ਨਹੀਂ ਹੈਗੀਆਂ ਪੁੱਤ, ਮੈਂ ਜਦੋਂ ਘਰੇ ਗਿਆ ਸੀ, ਘਰੇ ਕੰਪਨੀ ਵਾਲੇ ਆਏ ਸੀਗੇ ਜਿਨ੍ਹਾਂ ਨੇ ਆਹ ਚਾਰ ਕਿੱਲਾ ਚਾਰ ਸੌ ਕਿੱਲਾ ਜ਼ਮੀਨ ਦਾ ਖਰੀਦਿਆ।
ਹਾਂਜੀ।
ਉਹ ਕਹਿੰਦੇ ਵੀ ਤੁਹਾਡੇ ਚਾਰ ਕਿੱਲਿਆਂ ਦਾ ਚਾਰ ਗੁਣਾ ਮੁੱਲ ਵੱਧ ਦੇਵਾਂਗੇ, ਚਾਰ ਕਰੋੜ ਰੁਪਈਆ।
ਫੇਰ ਬਾਪੂ?
ਫੇਰ ਦੀਪ, ਆਹ ਗੱਗੇ ਨੇ ਤੇ ਮੈਂ ਅਸੀਂ ਰਾਏ ਕੀਤੀ ਹੈ।
ਹੂੰ।
ਇਹ ਗੱਗਾ ਕਹਿੰਦਾ ਵੀ ਚਾਰ ਕਿੱਲਿਆਂ ਦਾ ਆਪਾਂ ਨੂੰ ਚਾਰ ਕਰੋੜ ਰੁਪਈਆ ਮਿਲਦਾ ਹੈ। ਕਹਿੰਦਾ ਨਾਲੇ ਤਾਂ ਆਪਣਾ ਕਰਜ਼ਾ ਲੈ ਜਾਊ ਤੇ ਨਾਲੇ ਦੁੱਗਣੀ ਜ਼ਮੀਨ ਬਣਾ ਲਾਂਗੇ।
ਹੂੰ। ਬਾਪੂ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਆ ਜ਼ਮੀਨ ਮੈਂ ਆਪਦੀ ਮਾਂ ਵਾਂਗੂ ਸਾਂਭੀ ਹੈਗੀ, ਤੂੰ ਇਹਨੂੰ ਵੇਚਣ ਦੀ ਗੱਲਾਂ ਕਰਦਾਗਾ? ਇਹ ਕੰਪਨੀ ਵਾਲਾ ਦਾ ਕੀ ਭਰੋਸਾ ਹੈਗਾ?
ਉਹ ਤਾਂ ਪੁੱਤ ਮੈਂ ਵੀ ਸਮਝਦਾ ਤੇਰੀ ਗੱਲ ਵੀ ਜ਼ਮੀਨ ਆਪਣਾ ਦਾਦੇ ਪੜਦਾਦਿਆਂ ਨੇ ਮਸਾਂ ਬਣਾਈ ਸੀ, ਪਰ ਮੈਨੂੰ ਗੱਗੇ ਦੀ ਗੱਲ ਵੀ ਕੁਛ ਠੀਕ ਲੱਗਦੀ ਹੈ।
ਬਾਪੂ, ਕਿਹੋ ਜਿਹੀਆਂ ਗੱਲਾਂ ਕਰਦਾ? ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ। ਆਪਣੇ ਦਾਦੇ ਪੜਦਾਦਿਆਂ ਨੇ ਇਸ ਜ਼ਮੀਨ 'ਚ ਉਮਰਾਂ ਲੰਘਾਈਆਂ ਨੇ, ਨਾਲੇ ਤੂੰ ਵੀ ਇੱਥੇ ਹੀ ਖੇਤੀ ਕਰੀ ਹੈਗੀ। ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ?
ਪੁੱਤ, ਉਹ ਤਾਂ ਗੱਲ ਤੇਰੀ ਠੀਕ ਹੈ, ਜ਼ਮਾਨੇ ਦੇ ਹਿਸਾਬ ਨਾਲ ਬਦਲਣਾ ਪੈਂਦਾ ਹੈ। ਤੂੰ ਨਾ ਕਰਜ਼ਾ ਲਾਉਂਦਾ ਲਾਉਂਦਾ ਬੁੜਾ ਹੋ ਜਾਏਗਾ, ਇੰਨਾ ਕਰਜ਼ਾ ਆਪਣੇ ਸਿਰ।
ਬਾਪੂ, ਕਿਹੋ ਜਿਹੀਆਂ ਗੱਲਾਂ ਕਰੀਏ ਨਾ, ਇਹ ਜ਼ਮੀਨ ਨੇ ਇੱਕ ਦਿਨ ਆਪਣਾ ਸਾਰਾ ਕਰਜ਼ਾ ਲਾ ਦੇਣਾ। ਤੂੰ ਆ ਵੇਚਣ ਦੀ ਗੱਲਾਂ ਕਰੀ ਨਾ, ਇਹਦੇ ਨਾਲੋਂ ਚੰਗਾ ਤਾਂ ਤੂੰ ਮੈਨੂੰ ਜਿਉਂਦੇ ਨਹੀਂ ਮਾਰਦੇ।
ਉਹ ਪੁੱਤ, ਮੈਂ ਕਦੋਂ ਕਹਿਣਾ, ਮੈਂ ਤਾਂ ਤੇਰੇ ਤੇ, ਮੈਂ ਤਾਂ ਹੁਣ ਦੋਨੇ ਪਾਸੇ ਫਸ ਗਿਆ। ਮੈਂ ਕੀ ਕਰਾਂ? ਗੱਗੇ ਬੰਨੀ ਦੇਖਾਂ ਜਾਂ ਤੇਰੇ ਬੰਨੀ ਦੇਖਾਂ? ਉਹ ਰੱਟ ਬੜੀ ਬੈਠਾ ਹੈ ਵੀ ਦੁੱਗਣੀ ਜ਼ਮੀਨ ਬਣ ਜੂ, ਕਰਜ਼ਾ ਲੈ ਜੂ। ਫਿਰ ਮੈਂ ਹੁਣ ਦੀਪ ਕਿੱਧਰ ਨੂੰ ਜਾਵਾਂ?
ਬਾਪੂ, ਜਿਹੜਾ ਤੂੰ ਚਾਰ ਸੌ ਕਿੱਲਾ ਜ਼ਮੀਨ ਦੀ ਵੇਚਣ ਵਾਲੀ ਗੱਲ ਕਰਦਾ ਨਾ, ਇਹ ਕੱਲ ਨੂੰ ਇੱਥੇ ਆ ਕੇ ਪ੍ਰਵਾਸੀਆਂ ਨੇ ਕਬਜ਼ਾ ਕਰ ਲੈਣਾ ਹੈਗਾ ਤੇ ਆਪਣੀ ਸਰਦਾਰੀ ਦਾ ਜ਼ਮੀਨ ਵਾਲੀ ਆ। ਆਪਾਂ ਨੂੰ ਇਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ, ਕਿਸੇ ਨੇ ਨਹੀਂ ਪੁੱਛਣਾ ਆਪਾਂ ਨੂੰ ਫਿਰ।
ਚੱਲ ਐਂ ਕਰ, ਘਰੇ ਚੱਲ, ਆਪਾਂ ਬਹਿ ਕੇ ਜਿਵੇਂ ਦੋਨਾਂ ਭਾਈਆਂ ਦੀ ਰਾਏ ਹੋਈ ਨਾ, ਉਵੇਂ ਕਰ ਲਿਓ। ਆ ਚੱਲੀਏ।
ਚੱਲ ਠੀਕ ਹੈ।
ਹੈ ਜੀ, ਅੱਜ ਜਿਹੜੀ ਖੁਸ਼ਖਬਰੀ ਮਿਲੀ ਆਪਾਂ ਨੂੰ, ਆਪਣੀ ਜ਼ਮੀਨ ਦਾ ਭਾਅ ਕੌਡੀਆਂ 'ਚ ਸੀਗਾ ਤੇ ਜਿਹੜੀ ਅੱਜ ਹੀਰਿਆਂ ਵਰਗੀ ਹੋ ਗਈ ਆਪਣੀ ਜ਼ਮੀਨ, ਦਿੱਗ- ਦੁੱਗਣੀ ਤਿੱਗਣੀ ਹੋ ਗਈ।
ਹੂੰ।
ਮੈਂ ਤਾਂ ਕਹਿੰਦੀ ਹਾਂ ਵੇਚ ਕੇ ਪਾਸੇ ਕਰੋ।
ਦੇਖ ਜੱਸੀ, ਉਹਦਾ ਗੱਲ ਸਮਝਦਾ ਵੀ ਕੰਪਨੀ ਵਾਲੇ ਆਏ ਸੀਗੇ ਹਨਾ, ਵੀ ਜ਼ਮੀਨ ਆਪਣੀ ਕੌਡੀਆਂ ਦੇ ਭਾਅ ਸੀ ਵੀ ਦੁੱਗਣੀ ਹੋ ਜਾਊਗੀ।
ਹਾਂ। ਹੂੰ।
ਹੁਣ ਗੱਲ ਇਹ ਹੈ ਨਾ ਵੀ ਨਾ ਤਾਂ ਹੁਣ ਮੇਰੇ ਛੋਟੇ ਭਾਈ ਨੇ ਮੰਨਣਾ ਤੇ ਨਾ ਉਹਦੇ ਬਾਪੂ ਨੇ ਮੰਨਣਾ ਹੈ। ਛੋਟਾ ਭਾਈ ਤਾਂ ਮੇਰਾ ਇੰਨਾ ਜ਼ਮੀਨ ਨੂੰ ਪਿਆਰ ਕਰਦਾ ਹੈ ਨਾ, ਉਹ ਤਾਂ ਆਪਦੀ ਮਾਂ ਹੀ ਸਮਝਦਾ, ਭੈਣ ਸਮਝਦਾ ਉਹਨੂੰ।
ਹੁਣ ਇਹ ਤਾਂ ਮੈਨੂੰ ਪਤਾ ਨਹੀਂਗਾ ਵੀ ਉਹ ਜ਼ਮੀਨ ਨੂੰ ਪਿਆਰ ਕਰਦਾ ਕਿ ਨਹੀਂ ਕਰਦਾ।
ਹੂੰ। ਹੂੰ।
ਜੇ ਉਹ ਨਹੀਂ ਮੰਨਦੇ ਨਾ, ਤਾਂ ਆਪਣਾ ਹਿੱਸਾ ਲਓ ਤੇ ਵਿੱਚੋਂ ਤੇ ਉਹਨੂੰ ਵੇਚ ਕੇ ਤੇ ਆਪਾਂ ਜ਼ਮੀਨ ਆਪਣੀ ਦੁੱਗਣੀ ਤਿੱਗਣੀ ਕਰੀਏ ਤੇ ਨਾਲੇ ਆਪਣੇ ਸ਼ੌਂਕ ਪੂਰੇ ਕਰੀਏ।
ਕੱਲੇ ਸ਼ੌਂਕ ਹੀ ਨਾ ਨਾ ਰਹਿ ਜਾਣ ਜੱਸੀ।
ਤੇ ਕਰਜ਼ਾ ਵੀ ਤਾਂ ਤਾਰਨਾ ਹੈ, ਜਿਹੜਾ ਚੱਕਿਆ ਹੋਇਆ, ਜਿਹੜਾ ਸਿਰ ਚੜਿਆ ਹੋਇਆ ਆਪਣਾ।
ਚੱਲ ਦੇਖਦੇ ਆਂ।
ਤੁਸੀਂ ਗੱਲ ਤਾਂ ਕਰਕੇ ਦੇਖੋ, ਤੁਸੀਂ ਤਾਂ ਪਹਿਲਾਂ ਹੀ ਮਨ ਸਿੱਟੀ ਬੈਠੇ ਹੋਗੇ।
ਮਨ ਤਾਂ ਸਿੱਟਣਾ ਹੀ ਆ ਹੁਣ, ਮੇਰਾ ਵੀ ਨੀ ਨਾ ਜੀ ਕਰਦਾ ਵੀ ਮੈਂ ਭਰਾ ਤੋਂ ਵੱਖ ਹੋ ਜਾ।
ਮੈਂ ਤੁਹਾਨੂੰ ਭਰਾ ਤੋਂ ਵੱਖ ਹੋਣ ਨਹੀਂ ਕਿਹਾ, ਮੈਂ ਤੁਹਾਨੂੰ ਜ਼ਮੀਨ ਦੀ ਗੱਲ ਕੀਤੀ ਹੈ ਵੀ ਜੇ ਉਹ ਨਹੀਂ ਵੇਚਣਾ ਚਾਹੁੰਦਾ ਤਾਂ ਨਾ ਵੇਚੇ। ਆਪਾਂ ਕਿਹੜਾ ਉਹਨਾਂ ਨੂੰ ਕਹਿ ਰਹੇ ਹਾਂ ਵੀ ਵੇਚੋ ਆਪਦੀ ਜ਼ਮੀਨ, ਆਪਾਂ ਤਾਂ ਆਪਦੀ ਗੱਲ ਕਰ ਰਹੇ ਹਾਂਗੇ।
ਉਹ ਭਰਾ ਤੋਂ ਤੂੰ ਤਾਂ ਕਹਿੰਦੀ ਨਹੀਂ ਵੱਖ ਹੋ ਜਾ, ਹੁਣ ਇਹ ਵੱਖ ਤਾਂ ਹੋਣ ਵਾਲੀਆਂ ਗੱਲਾਂ ਹੀ ਨੇ ਨਾ ਫਿਰ ਵੀ ਉਹ ਆਪਦਾ ਹਿੱਸਾ ਵੇਚਦਾ ਨਹੀਂ, ਹੁਣ ਤੂੰ ਮੇ- ਮੇਰਾ ਬਕਿਆਈ ਜਾਨੀ ਐ, ਕੀ ਪਤਾ ਕੰਪਨੀ ਦਾ ਵੀ ਦੁੱਗਣਾ ਹੋਵੇ ਕਿ ਨਾ ਹੋਵੇ।
ਤੁਸੀਂ ਮੈਨੂੰ ਤਾਂ ਮੈਨੂੰ ਤਾਂ ਕੁਛ ਨਹੀਂ ਪਤਾ, ਜਿਵੇਂ ਮਰਜ਼ੀ ਕਰੋ, ਜ਼ਮੀਨ ਆਪਣੀ ਲਓ ਤੇ ਵੇਚੋ ਤੇ ਆਪਾਂ ਦੁੱਗਣੀ ਤਿੱਗਣੀ ਕਰੀਏ, ਬਸ ਗੱਲ ਖਤਮ ਹੈ।
ਹੂੰ। ਚੱਲ ਫਿਰ ਜੇ ਤੂੰ ਕਹਿੰਦੀ ਆ, ਅੱਜ ਫਿਰ ਆਪਾਂ ਗੱਲ ਅੱਜ ਨਿਬੇੜ ਹੀ ਦਿੰਦੇ ਆ।
ਚਲੋ ਚਲੋ, ਜਲਦੀ ਕਰੋ ਤੇ ਕੰਮ ਨਿਬੇੜੋ।
ਹਾਂ ਚੱਲ ਚਲ ਆਇਆ।
ਚਲੋ ਜੀ, ਨਾਲੇ ਅੱਜ ਮੀਂਹ ਦਾ ਮੌਸਮ ਹੈ ਹਨਾ, ਪਾਥੀਆਂ ਵੀ ਸਾਂਭ ਗਈਆਂ,
ਦੇਖ ਕੇ ਨਾ ਨੀਵੀਂ ਹੋ ਕੇ
ਮੀਂਹ ਵੀ ਉਤਰਿਆ ਆਉਂਦਾ ਗਾ। ਚਲੋ ਜੀ।
ਜਾਂ ਐਂ ਕਰਾ, ਸ਼ੈੱਡ ਥੱਲੇ ਧਰ ਦੇ ਕਣੀਆਂ ਆਈਆਂ ਤੋਂ।
ਹਾਂ, ਤਾਰੀ ਉਤਾਰੋ ਜੀ ਮਾੜਾ ਜਿਹਾ। ਹਾਏ ਹਾਏ, ਥੱਕ ਗਈ ਮੈਂ ਤਾਂ।
ਹੋਰ
ਸੁਣਦੇ ਨਹੀਂ ਜੀ?
ਹਾਂ।
ਹੁਣ ਨਾ ਬਾਪੂ ਜੀ ਵੀ ਬੈਠੇ ਆ ਤੇ ਦੀਪ ਵੀ ਬੈਠਾ ਹੈਗਾ, ਹੁਣੇ ਗੱਲ ਕਰ ਲਓ ਜਾ ਕੇ।
ਹਾਂ ਹਾਂ ਕਰਦੇ ਆ, ਚੱਲ ਆ ਜਾ।
ਆਜੋ ਚਲੀਏ।
ਚੱਲ।
ਦੇਖੋ ਬਾਪੂ ਜੀ, ਮੈਂ ਨਹੀਂ ਆਪਣੀ ਜ਼ਮੀਨ ਵੇਚਦਾ। ਮੈਨੂੰ ਆਪ- ਜ਼ਮੀਨ ਨਾ ਜਾਨ ਤੋਂ ਵੱਧ ਪਿਆਰੀ ਆ ਤੇ ਨਾ ਹੀ ਮੈਂ ਚਾਹੁੰਦਾ ਵੀ ਮੇਰਾ ਭਾਈ ਜ਼ਮੀਨ ਵੇਚੇ।
ਉਹ ਠੀਕ ਹੈ ਪੁੱਤ, ਜਿਵੇਂ ਤੁਹਾਡੀ ਮਰਜ਼ੀ ਹੈ।
ਕਿਉਂ ਫਿਰ ਬਾਪੂ, ਕੋਈ ਬਣੀ ਸਲਾਹ ਫਿਰ?
ਕਾਹਦੀ?
ਉਹੀ ਜਿਹੜੀ ਤੈਨੂੰ ਦੱਸੀ ਸੀ ਜ਼ਮੀਨ ਬਾਰੇ।
ਉਹ ਤੂੰ ਐਂ ਕਰ, ਆ ਬਹਿ ਕੇ ਗੱਲ ਕਰਦੇ ਆ, ਆ ਮੰਜਾ ਡਾਲ।
ਹੂੰ।
ਜ਼ਮੀਨ ਜ਼ਮੀਨ ਜ਼ਮੀਨ। ਬਾਈ ਹੁਣ ਦੱਸ ਕੀ ਕਹਿਣਾ?
ਮੈਂ ਤਾਂ ਬਾਪੂ ਐਂ ਕਹਿੰਦਾ ਸੀ ਵੀ ਜ਼ਮੀਨ ਦੀ ਕੋਈ ਸਲਾਹ ਸਲੂਹ ਬਣੀ ਫਿਰ? ਕਿੱਥੇ ਆਪਾਂ ਨੂੰ ਕਰੋੜ ਕਰੋੜ ਰੁਪਈਆ ਕਿੱਲਾ ਮਿਲਦਾ ਯਾਰ, ਕਿੱਥੇ ਹੁਣ ਵੀਹ ਲੱਖ ਨੂੰ ਜ਼ਮੀਨ ਹੈ। ਦੇ ਦੇ ਬਾਪੂ।
ਗੱਗੇ, ਦੇਖ ਮੇਰੀ ਗੱਲ ਸੁਣ ਭਾਈ, ਮੈਂ ਤਾਂ ਬਹੁਤ ਮੁਸ਼ਕਲ ਨਾਲ ਜ਼ਮੀਨ ਬਣਾਈ ਸੀ।
ਹਾਂ। ਹੂੰ।
ਮੇਰੇ ਬਾਪੂ ਨੇ, ਮੇਰੇ ਦਾਦੇ ਨੇ ਬਹੁਤ ਮਿਹਨਤ ਕਰੀ ਸੀ ਇਸ ਜ਼ਮੀਨ ਤੇ। ਜੱਦੀ ਪੁਸ਼ਤੀ ਜ਼ਮੀਨ ਹੈ ਇਹ, ਕੋਈ ਐ ਨਹੀਂਗਾ ਵੀ ਅਸੀਂ ਉਹ ਕਿਸੇ ਤੋਂ ਲੈ ਕੇ ਬਣਾਈ ਹੈ। ਬਹੁਤ ਮਿਹਨਤ ਨਾਲ ਜ਼ਮੀਨ ਬਣਾਈ ਹੈ ਇਹ। ਇਹਦੇ ਵਿੱਚ ਜਿਹੜੇ ਦਰਖਤ ਲੱਗੇ ਹੋਏ ਨੇ ਨਾ, ਮ- ਮੈਨੂੰ ਐ ਲੱਗਦਾ ਮੇਰੇ ਦਾਦੇ ਹੋਰਾਂ ਦੇ ਲੱਗੇ ਹੋਏ ਨੇ, ਪੁਰਾਣੇ ਦਰਖਤ ਨੇ, ਪੱਟ ਕੇ ਪਰੇ ਮਾਰਨਗੇ। ਤੈਨੂੰ ਪਤਾ ਹੈ ਅਸੀਂ ਪੁੱਤਾਂ ਵਾਂਗੂ ਪਾਲੇ ਨੇ ਉਹ। ਮੇਰੀ ਜ਼ਮੀਨ ਨਹੀਂ ਮੰਨਦੀ ਜ਼ਮੀਨ ਵੀ ਮੈਂ ਜ਼ਮੀਨ ਵੇਚ ਦਿਆਂ।
ਉਹ ਬਾਪੂ ਮੈਂ ਨਹੀਂ ਕਿਹਾ, ਆਪਣੀ ਦੁੱਗਣੀ ਬਣ ਜੂ ਦੁੱਗਣੀ, ਕਿੱਲੇ ਦੇ ਤਿੰਨ ਕਿੱਲੇ ਬਣਨਗੇ।
ਬਾਕੀ ਭਾਈ ਦੇਖੋ, ਆਹ ਬੈਠਾ ਦੀਪ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ, ਪਰ ਮੈਂ ਨਹੀਂ ਮੰਨਦਾ ਇਹ ਗੱਲ ਨੂੰ।
ਕਿਉਂ ਬਾਈ? ਤੇਰੀ
ਬਾਈ ਸੇ ਕਿਹੜੀ ਗੱਲਾਂ 'ਚ ਪਿਆਗਾ? ਇਹ ਕੰਪਨੀਆਂ ਦਾ ਤਾਂ ਅੱਜ ਅੱਜ ਕੱਲ੍ਹ ਦਾ ਕੀ ਭਰੋਸਾ ਗਾ, ਅੱਜ ਕੁਝ ਹੋਰ ਕਹਿੰਦੇ, ਕੱਲ ਨੂੰ ਕੁਝ ਹੋਰ ਕਹਿਣਗੇ।
ਉਹ ਕੰਪਨੀਆਂ ਕਿਸੇ ਗੱਲ ਤੋਂ ਹੀ ਬਣੀਆਂ ਨੇ। ਇਹ ਕਿੱਲੇ ਦਾ ਕਰੋੜ ਰੁਪਈਆ, ਕਿੰਨੇ ਕਿੰਨੇ ਰੁਪਈਏ ਬਣ ਜਾਣਗੇ।
ਇਹਦੇ ਤਾਂ ਪੁੱਤ ਕਰੋੜ ਕਰੋੜ ਰੁਪਈਆ ਸਿਰ ਤੇ ਭੂਤ ਸਵਾਰ ਹੋ ਗਿਆ। ਇਹਨੂੰ ਕੀ ਪਤਾ ਕਿੱਡੀਆਂ ਕਿੱਡੀਆਂ ਠੱਗੀਆਂ ਚੱਲ ਪਈਆਂ ਹੈ। ਨਾ ਤਾਂ ਇਹਨਾਂ ਦੇ ਪੱਲੇ ਜ਼ਮੀਨ ਰਹਿਣੀ ਆ, ਨਾ ਇਹਨਾਂ ਪੱਲੇ ਪੈਸਾ ਰਹਿਣਾ।
ਫਿਰ ਤੂੰ ਬਾਪੂ ਐਂ ਕਰ, ਫਿਰ ਮੇਰੇ ਹਿੱਸੇ ਦੀ ਮੈਨੂੰ ਦੇ ਦੇ ਤੇ ਮੈਂ ਫਿਰ ਆਪਦਾ ਕਰ ਲੈਣਾ।
ਬਾਈ ਕਿਉਂ ਤੂੰ ਆਪਣੀ ਜ਼ਮੀਨ ਵੇਚ ਕੇ ਹੱਥ ਵਟਾਉਣਾਗਾ? ਪੈਸਾ ਕਿਹੜਾ ਹੁਣ ਸਾਰਾ ਉਮਰ ਰਹਿਣਾ ਤੇਰੇ ਨਾਲ, ਜ਼ਮੀਨ ਵਾਰੀ ਵਾਰੀ ਨਹੀਂ ਬਣਦੀ।
ਨਾ ਇਹਦੇ 'ਚ ਹੱਥ ਵਢਾਉਣ ਵਾਲੀ ਕਿਹੜੀ ਗੱਲ ਹੈ? ਤੁਸੀਂ ਆਪਦੀ ਖਾਣੀ ਹੈ ਤੇ ਅਸੀਂ ਆਪਦੀ ਖਾਣੀ ਹੈ। ਤੁਸੀਂ ਆਪਦੀ ਜ਼ਮੀਨ ਰੱਖੋ ਆਪਦੇ ਕੋਲ, ਅਸੀਂ ਆਪਦੀ ਰੱਖਣੀ ਹੈ।
ਦੇਖ ਬਾਈ, ਮੈਂ ਤੇਰੇ ਤੋਂ ਵੱਡਾ, ਤੂੰ ਮੇਰੇ ਤੋਂ ਵੱਡਾ ਨਹੀਂ ਹੈਗਾ, ਤੇਰੇ ਨਾਲ ਮੈਨੂੰ ਵੱਧ ਹੀ ਅਕਲ ਹੈ, ਨਾਲੇ ਤੂੰ ਮੇਰਾ ਪਿਓ ਨਾ ਬਣ।
ਓਏ ਗੱਲ ਸੁਣੋ, ਗੱਲ ਸੁਣੋ, ਲੜਨ ਵਾਲੀ ਕੋਈ ਗੱਲ ਨਹੀਂ ਇਹਦੇ ਚ। ਐਵੇਂ ਜਿਹੜਾ ਕੁਝ ਹੈਗਾ ਤੁਹਾਡੇ ਸਾਹਮਣੇ ਮੈਂ ਵੰਡ ਦੂੰਗਾ, ਆਪਦਾ ਕੋਈ ਰੱਖੇ ਕੋਈ ਵੇਚੇ। ਮੈਨੂੰ ਕਲੇਸ਼ ਨਾ ਕਰੋ ਤੁਸੀਂ, ਕਲੇਸ਼ ਦਾ ਮੂੰਹ ਕਾਲਾ ਹੁੰਦਾਗਾ।
ਚੱਲ ਠੀਕ ਹੈ ਬਾਪੂ, ਫਿਰ ਜੇ ਤੂੰ ਹੀ ਕਹਤਾ ਵੀ ਵੰਡ ਦਾਂਗੇ, ਫਿਰ ਤੂੰ ਵੰਡ ਦੇ ਯਾਰ ਸਾਡੀ ਜ਼ਮੀਨ। ਇਹ ਆਪਦੇ ਰਾਹ, ਮੈਂ ਆਪਦੇ ਰਾਹ।
ਹਜੇ ਵੀ ਸੋਚ ਲੈ ਗੱਗਿਆ, ਹਜੇ ਵੀ ਸੋਚ ਲੈ, ਵਧੀਆ ਰਹੇਗਾ।
ਤੁਸੀਂ ਕਹਿੰਦੇ ਕਿਉਂ ਨਹੀਂ ਗੇ ਵੀ ਸਾਡੀ ਜ਼ਮੀਨ ਸਾਨੂੰ ਦੇ ਦਿਓ, ਅਸੀਂ ਚਾਹੇ ਵੇਚੀਏ ਚਾਹੇ ਰੱਖੀਏ, ਕੁਛ ਮਰਜ਼ੀ ਕਰੀਏ।
ਉਹ ਮੈਂ ਕਹੀ ਤਾਂ ਜਾਣਾ ਹੁਣ, ਹੋਰ ਮੈਂ ਇਹਨਾਂ ਨੂੰ ਗੋਲੀ ਮਾਰਾਂ?
ਉਹ ਭਾਈ ਗੱਲ ਸੁਣ, ਕਿਉਂ ਤੁਸੀਂ ਇੱਕ ਜ਼ਮੀਨ ਵੇਚਦੇ ਜ਼ਮੀਨ ਵੇਚਦੇ ਕਿਉਂ ਇੱਕੋ ਹੀ ਰੱਟ ਲਾਈ ਹੈ? ਬਣਾ ਲਓਗੇ ਮੁੜ ਕੇ? ਉਹ ਕਿਉਂ ਤੁਹਾਡੀ ਅਕਲ ਤੇ ਪਰਦਾ ਪੈ ਗਿਆ? ਜ਼ਮੀਨ ਜੱਟ ਦੀ ਮਾਂ ਹੁੰਦੀ ਹੈ, ਤੁਸੀਂ ਆਪਦੀ ਮਾਂ ਦਾ ਹੀ ਸੌਦਾ ਕਰੀ ਜਾਂਦੇ ਹੋ। ਓਏ ਅਕਲ ਨੂੰ ਹੱਥ ਮਾਰੋ ਕੁਛ।
ਉਹ ਬਾਪੂ ਅਸੀਂ ਕਿਹੜਾ ਯਾਰ ਮਾਂ ਵੇਚੀ ਜਾਂਦੇ ਆ, ਅਸੀਂ ਮਾਂ ਦੁੱਗਣੀ ਕਰਨ ਨੂੰ ਫਿਰਦੇ ਆਂਗੇ।
ਉਹ ਸਕੀ ਮਾਂ ਨੂੰ ਵੇਚਦੇ ਹੋ ਤੁਸੀਂ, ਸਕੀ ਮਾਂ ਨੂੰ, ਜਿਹੜੇ ਸਾਡੇ ਦਾਦੇ ਪੜਦਾਦਿਆਂ ਨੇ ਬਣਾਈ ਸੀ।
ਹੂੰ। ਚੱਲ ਤੂੰ ਯਾਰ ਐਂ ਕਰ, ਬਾਹਲੀਆਂ ਗੱਲਾਂ ਮੈਨੂੰ ਆਉਂਦੀਆਂ ਨਹੀਂ ਬਾਪੂ, ਫਿਰ ਮੇਰਾ ਤਾਂ ਹਿੱਸਾ ਜਿਹਾ ਵੰਡ ਦੇ ਯਾਰ।
ਕੋਈ ਨਹੀਂ, ਵੰਡ ਦੇਣਾ।
ਹੂੰ।
ਚੱਲ ਫਿਰ ਕੋਈ ਗੱਲ ਨਹੀਂ ਦੀਪ, ਇਹਨੂੰ ਵੰਡਦਾ ਹਿੱਸਾ ਇਹਨੂੰ ਦੇ ਦਿੰਨੇ ਆ। ਕੋਈ ਗੱਲ ਨਹੀਂ, ਤੂੰ ਤੂੰ ਰੱਖਣੀ ਆਪਦੀ ਰੱਖ ਲੈ।
ਮੈਂ ਤਾਂ ਆਪਣੀ ਜ਼ਮੀਨ ਰੱਖੂੰਗਾ ਬਾਈ ਸੇ, ਤੂੰ ਆਪਦਾ ਦੇਖ ਲੈ, ਜਾਂ ਮਰਜ਼ੀ ਕਰ ਲੈ, ਮੈਂ ਨਹੀਂ ਆਪਣੀ ਜ਼ਮੀਨ ਵੇਚਣੀ।
ਮੇਰੇ ਤਾਂ ਯਾਰ ਪੱਥਰ ਤੇ ਲਕੀਰ ਆ ਵੀ ਮੈਂ ਤਾਂ ਆਪਦਾ ਹਿੱਸਾ ਲੈਣੀ ਤਾਂ ਲੈਣਾ ਹੀ ਹੈ।
ਤੂੰ ਆਪਦਾ ਹਿੱਸਾ ਲੈ, ਮੈਨੂੰ ਕੋਈ ਉਹਦਾ ਦਿੱਕਤ ਨਹੀਂਗਾ, ਮੈਂ ਨਹੀਂ ਆਪਣੀ ਜ਼ਮੀਨ ਵੇਚਦਾ ਪਰ।
ਹੂੰ। ਚਲੋ ਤੇਰੀ ਮਰਜ਼ੀ ਆ, ਉਹ ਤੇਰੀ ਇੱਛਾ ਹੈਗੀ, ਜਿਵੇਂ ਮਰਜ਼ੀ ਆਪਦਾ ਕਰੀ ਜਾ।
ਤੁਸੀਂ ਹੁਣ ਜ਼ਮੀਨ ਬ- ਵੇਚ ਕੇ ਖੜਾ ਛੱਡੋਗੇ, ਜ਼ਮੀਨ ਮੇਰੀ ਬਕਾਓਗੇ ਤੁਸੀਂ, ਤੁਸੀਂ ਬਕਾਓਗੇ ਮੇਰੀ ਜ਼ਮੀਨ।
ਬਕਿਆਵਾਂਗੇ ਜ਼ਮੀਨ, ਤੈਨੂੰ ਕਹੀ ਨਾ ਦੁੱਗਣੀ ਹੋ ਜੂ, ਦੁੱਗਣੀ ਹੋ ਜਾਊਗੀ, ਪੱਲੇ ਤੁਹਾਡੇ ਗੱਲ ਹੀ ਨਹੀਂ ਪੈਂਦੀ ਯਾਰ।
ਬਾਈ ਦੁੱਗਣੀ ਦੁੱਗਣੀ ਕਰਦਾ ਨਾ ਕਿਤੇ, ਇਹ ਤੋਂ ਵੀ ਨਾ ਹੱਥ ਧੋ ਲਈ।
ਦੇਖੋ ਜੀ, ਸ਼ਰੀਕੇ ਤਾਂ ਇੱਕ ਦੂਜੇ ਤੇ ਮੱਚਦੇ ਹੀ ਹੁੰਦੇ ਨੇ, ਠੀਕ ਹੈ?
ਹੂੰ।
ਆਪਾਂ ਤਾਂ ਆਪਣੀ ਜ਼ਮੀਨ ਦੁੱਗਣੀ ਕਰੀਏ ਤੇ ਨਾਲੇ ਇਹ ਜ਼ਮੀਨ ਜੀ ਵੇਚ ਕੇ ਨਾਲੇ ਤਾਂ ਕਰਜ਼ਾ ਤਾਰ ਦੇਣਾ ਤੇ ਨਾਲੇ ਮੇਰਾ ਰਾਣੀ ਹਾਰ ਬਣ ਜਾਊਗਾ।
ਹਾਂ ਨਾ, ਇਹ ਤਾਂ ਮੂਰਖ ਨੇ, ਇਹਨਾਂ ਨੂੰ ਕਿਹੜਾ ਸਮਝਾਵੇ। ਚੱਲ।
ਹਾਂ, ਚਲੋ ਚਲੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਗੈਰੀ ਖੁੱਡੀ ਚੈਨਲ ਤੇ। ਬਾਕੀ ਜੀ ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਉਹ ਇਹੀ ਹੈ ਬਈ ਆਪਣੀ ਜ਼ਮੀਨ ਨੂੰ ਵੱਧ ਤੋਂ ਵੱਧ ਜੋ ਤੁਸੀਂ ਮਾਵਾਂ ਵਾਂਗੂ ਪਿਆਰ ਦਿੱਤਾ ਹੈ, ਇਹਨੂੰ ਤੁਸੀਂ ਐਵੇਂ ਜਿਵੇਂ ਰੱਖੋ, ਲਾਲਚ ਦੇ ਵਿੱਚ ਆ ਕੇ ਜ਼ਮੀਨਾਂ ਨਾ ਵੇਚੋ। ਇਹ ਜ਼ਮੀਨਾਂ ਤੋਂ ਬਿਨਾਂ ਆਪਣਾ ਕੁਛ ਨਹੀਂ ਬਣਨਾ। ਸਾਡਾ ਤਾਂ ਇਹੀ ਮੈਸੇਜ ਹੈ ਇਸ ਵੀਡੀਓ ਦੇ ਵਿੱਚ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਡੇ ਚੈਨਲ ਦਾ ਨਾਂ ਹੈ ਜੀ ਗੈਰੀ ਖੁੱਡੀ।
ਖੁੱਡੀ।
ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ।